ਹਾਂ ਬਈ ਸੱਜਣ ਮਿੱਤਰੋ, ਕੱਲ੍ਹ ਹੱਡ ਬੀਤੀ ਦਾ ਭਾਗ ਪਹਿਲਾ, ਪਾਰਟ ਪਹਿਲਾ ਮੈਂ ਪਾਇਆ ਸੀ, ਮੈਂ ਬੋਲਿਆ ਸੀ, ਮੈਂ ਆਪਣੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕੀਤੀ ਸੀ। ਅੱਜ ਉਸ ਤੋਂ ਅੱਗੇ ਮੈਂ ਤਾਂ ਕੁਝ ਆਪਣੀ ਹੱਡ ਬੀਤੀ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ ਲੱਗੇ ਹਾਂ। ਧਿਆਨ ਦੇ ਕੇ ਸੁਣਿਓ, ਵੀਡੀਓ ਨੂੰ ਅੰਤ ਤੱਕ ਵੇਖਿਓ, ਸੁਣਿਓ। ਹਾਂਜੀ ਸੱਜਣ ਮਿੱਤਰੋ, ਕਾਲਜ ਦੇ ਵਿੱਚ ਬੀਏ ਕਰਨ ਤੋਂ ਬਾਅਦ ਬਹੁਤ ਕੁਝ ਗਿਆਨ ਹੋਇਆ, ਬੜੀਆਂ ਲਾਈਨਾਂ ਨਿਕਲੀਆਂ। ਕੋਈ ਕਲਾਕਾਰ ਬਣਿਆ, ਕੋਈ ਵਿਗਿਆਨੀ ਬਣਿਆ, ਕਿਸੇ ਨੇ ਕੁਝ ਕੀਤਾ, ਕਿਸੇ ਨੇ ਕੁਝ ਕੀਤਾ। ਪਰ ਜਿਹੜਾ ਕੋਈ ਆਪ ਤੋਂ ਐਂ ਲੱਗੇ ਵੀ ਇਹ ਉਮਰ ਦਾ ਛੋਟਾ ਹੈ ਤੇ ਇਹ ਮੈਨੂੰ ਮੱਤ ਦੇ ਰਿਹਾ, ਉਹਦੀ ਮੱਤ ਥੋੜ੍ਹੀ ਜਿਹੀ ਸਾਨੂੰ ਜੱਚਦੀ ਨਹੀਂ ਹੁੰਦੀ। ਮੇਰੇ ਨਾਲ ਵੀ ਇੰਝ ਹੀ ਹੋਈ। ਮੇਰੇ ਨਾਲ ਇੰਜ ਕਿਵੇਂ ਹੋਈ? ਮੇਰੇ ਨਾਲ ਇੱਕ ਮੇਰਾ ਦੋਸਤ ਸੀਗਾ ਪ੍ਰੇਮ ਸਿੰਘ ਕੋਠਾ ਗੁਰੂ ਤੋਂ। ਜਦੋਂ ਅਸੀਂ ਗਿਆਰ੍ਹਵੀਂ ਦੇ ਵਿੱਚ ਯਾਨੀ ਪ੍ਰੈਪ ਦੇ ਵਿੱਚ ਪੜ੍ਹਨ ਲੱਗੇ ਹਾਂ, ਉਦੋਂ ਤੋਂ ਮੇਰਾ ਉਹ ਦੋਸਤ ਬਣ ਗਿਆ, ਕਿਉਂਕਿ ਮੇਰੇ ਨਾਲ ਉਹਦੀ ਸੀਟ ਸੀ ਬੈਠਣ ਦੀ, ਬੈਠਣ ਦੀ ਉੱਠਣ ਦੀ ਸੀਟ ਹੋ ਗਈ। ਚਾਹ ਪਾਣੀ ਦਾ ਸਾਡਾ ਕੰਟੀਨ ਤੇ ਪੀਣ ਹੋ ਗਿਆ, ਇਕੱਠਾ ਹੋ ਗਿਆ। ਅਸੀਂ ਵਿਹਲਾ ਸਮਾਂ ਹੁੰਦਾ, ਜਦੋਂ ਕੋਈ ਵਿਹਲਾ ਵੇਕੈਂਟ ਪੀਰੀਅਡ ਹੁੰਦਾ, ਉਹਦੇ ਵਿੱਚ ਬੈਠ ਕੇ ਗੱਪਸ਼ਪ ਮਾਰਦੇ ਰਹਿੰਦੇ। ਤਾਂ ਉਹ ਬੰਦੇ ਨੇ ਮੈਨੂੰ, ਉਸ ਮੁੰਡੇ ਨੇ ਸਲਾਹ ਦਿੱਤੀ, ਕਹਿੰਦਾ ਆਪਾਂ ਡੇਢ ਕੁ ਵਜੇ ਵਿਹਲੇ ਹੋ ਜਾਂਦੇ ਹਾਂ, ਛੁੱਟੀ ਹੋ ਜਾਂਦੀ ਹੈ। ਮੈਂ ਕਿਹਾ ਹਾਂ ਹੋ ਜਾਂਦੀ ਹੈ। ਕਹਿੰਦਾ ਫਿਰ ਗੱਡੀ ਤੁਹਾਡੀ ਕਿੰਨੇ ਵਜੇ ਜਾਂਦੀ ਹੈ? ਮੈਂ ਕਿਹਾ ਚਾਰ, ਸਾਢੇ ਚਾਰ। ਕਹਿੰਦਾ ਉਦੋਂ ਤੱਕ ਵਿਹਲਾ ਹੀ ਹੁੰਦਾ। ਉਦੋਂ ਬਾਅਦ ਬਾਅਦ ਮੈਂ ਕਿਹਾ ਛੇ ਵਜੇ ਜਾਂਦੀ ਹੈ। ਕਹਿੰਦਾ ਠੀਕ ਹੈ। ਕਹਿੰਦਾ ਜੇ ਆਪਾਂ ਜਿੰਨਾ ਟਾਈਮ ਵਿਹਲੇ ਆ ਓਨਾ ਟਾਈਮ ਇੱਥੇ ਕੋਈ ਕੰਮ ਸਿੱਖ ਲਿਆ ਕਰੀਏ, ਨੌਕਰੀ ਦਾ ਕੀ ਹੈ, ਤੇ ਨੌਕਰੀ ਨਾਲੋਂ ਕੰਮ ਆਪ ਦਾ ਚੰਗਾ ਹੁੰਦਾ ਹੈ। ਮੈਂ ਆਖਿਆ ਲੈ, ਮੇਰੇ ਨਾਲੋਂ ਨਲਾਇਕ ਬੰਦਾ ਹੈ, ਮੇਰੇ ਨਾਲੋਂ ਉਮਰ ਛੋਟਾ ਹੈ, ਇਹ ਮੈਨੂੰ ਮੱਤ ਦੇ ਰਿਹਾ। ਮੈਂ ਤੂੰ ਸਿੱਖਣਾ ਸਿੱਖ ਲੈ, ਮੈਂ ਨਹੀਂ ਸਿੱਖਦਾ। ਸੱਜਣ ਮਿੱਤਰ ਪਿਆਰਿਓ, ਉਹ ਬੰਦਾ ਇੱਕ ਟੇਲਰ ਮਾਸਟਰ ਕੋਲੇ ਕੱਪੜੇ ਸਿਉਣ ਦਾ ਕੰਮ ਸਿੱਖਣ ਲੱਗ ਗਿਆ। ਜਦੋਂ ਕਾਲਜ ਤੋਂ ਵਿਹਲਾ ਹੁੰਦਾ ਤੇ ਉਸ ਟਾਈਮ ਜਾ ਕੇ ਉਹਨੇ ਕਟਾਈ ਸਲਾਈ ਇਹੋ ਜਿਹਾ ਕੁਛ ਕਰਨਾ ਸ਼ੁਰੂ ਕਰ ਦਿੱਤਾ। ਟੇਲਰ ਮਾਸਟਰ ਉਹਨੂੰ ਚਾਹ ਤਾਂ ਪਿਆ ਦਿੰਦਾ ਤੇ ਉਹ ਦਿੰਦਾ ਕੁਝ ਨਹੀਂ ਸੀ। ਜਦੋਂ ਉਹਦਾ ਹੱਥ ਵੇਖਿਆ, ਉਹਦਾ ਕੰਮ ਵੇਖਿਆ, ਮਹੀਨੇ ਦੋ ਮਹੀਨੇ ਬਾਅਦ ਉਹਨੇ ਤਾਂ ਪੰਦਰਾਂ ਵੀਹ ਰੁਪਏ ਮਹੀਨਾ ਦੇਣੇ ਵੀ ਸ਼ੁਰੂ ਕਰਤੇ ਉਹਨੂੰ। ਉਹ ਕਹਿੰਦਾ ਲੈ ਬਈ ਮੇਰੀ ਤਾਂ ਲਾਟਰੀ ਲੱਗ ਗਈ, ਤੁਸੀਂ ਹਲੇ ਵੀ ਆ ਜਾਓ ਇਸ ਪਾਸੇ, ਚੰਗੇ ਰਹੋਗੇ। ਅਗਰ ਸਾਥੋਂ ਤਾਂ ਨਹੀਂ ਭਰਾਵਾ ਨਿਗਾਹ ਲੱਗਦੀ ਇਹ। ਉਹ ਬੰਦਾ ਨੇ ਸਾਲ ਭਰ ਉਸ ਮੁੰਡੇ ਨੇ ਕੰਮ ਕੀਤਾ ਤੇ ਸਾਲ ਭਰ ਦੇ ਵਿੱਚ ਆਪਣੀਆਂ ਪੈਂਟਾਂ, ਸ਼ਰਟਾਂ, ਕੁੜਤੇ, ਪਜਾਮੇ ਇਹੋ ਜਿਹੀਆਂ ਚੀਜ਼ਾਂ ਸਿਉਣ ਲੱਗ ਗਿਆ।
ਅਗਲਾ ਸਾਲ ਆ ਗਿਆ। ਅਗਲੇ ਸਾਲ ਬਾਈ ਜੀ ਉਹ ਇੱਕ ਡਾਕਟਰ ਕੋਲੇ ਜਾ ਲੱਗਿਆ। ਫੇਰ ਸਾਨੂੰ ਮੱਤ ਦਿੱਤੀ, ਕਹਿੰਦਾ ਅੱਜ ਡਾਕਟਰੀ ਸਿੱਖ ਲਓ, ਘਰ ਦਾ ਇਲਾਜ, ਘਰ ਦਾ ਡਾਕਟਰ, ਘਰ ਦਾ ਹੀ ਵੈਦ ਘਰੇ ਬਣ ਜਾਂਗੇ। ਸਾਡੇ ਫੇਰ ਵੀ ਮੇਰੇ ਫੇਰ ਵੀ ਇਹ ਗੱਲ ਨਾ ਜਚੀ। ਤਾਂ ਉਹ ਬੰਦੇ ਨੇ ਭਾਈ ਇੱਕ ਸੋਹਣ ਲਾਲ ਗਰੋਵਰ ਨਾਂ ਦਾ ਡਾਕਟਰ ਸੀ ਬਠਿੰਡੇ, ਬੜਾ ਮਸ਼ਹੂਰ ਡਾਕਟਰ ਸੀ, ਤੇ ਉਸ ਦੇ ਕੋਲੇ ਉਸਨੇ ਡਾਕਟਰੀ ਸਿੱਖਣੀ ਸ਼ੁਰੂ ਕਰਤੀ। ਬਾਰ੍ਹਵੀਂ, ਤੇਰ੍ਹਵੀਂ ਤੇ ਚੌਦ੍ਹਵੀਂ ਤਿੰਨ ਸਾਲ ਲਗਾਤਾਰ। ਜਦੋਂ ਇੱਕ ਸਾਲ ਪਹਿਲਾਂ ਲਾਇਆ ਉਹਨੇ, ਪਹਿਲੇ ਸਾਲ ਦੇ ਵਿੱਚ ਤਾਂ ਉਹ ਜਾਣੀ ਜਿੰਨਾ ਕੁ ਉਹਦੇ ਕੋਲ ਟਾਈਮ ਹੁੰਦਾ ਸੀ ਓਨਾ ਕੁ ਹੀ ਲਾਉਂਦਾ ਸੀ ਤੇ ਸ਼ਾਮ ਨੂੰ ਪਿੰਡ ਵਗ ਜਾਂਦਾ ਸੀ। ਅਗਲੇ ਸਾਲ ਡਾਕਟਰ ਕਹਿੰਦਾ ਵੀ ਤੂੰ ਪਿੰਡ ਨਾ ਜਾਇਆ ਕਰ, ਤੇਰਾ ਰੋਟੀ ਦਾ ਖਰਚਾ, ਤੇਰਾ ਮਕਾਨ ਦਾ ਖਰਚਾ, ਤੇ ਮਕਾਨ ਤੈਨੂੰ ਮੈਂ ਦੇਊਂ ਰਹਿਣ ਨੂੰ, ਤੂੰ ਜਿੰਨਾ ਟਾਈਮ ਕਾਲਜ ਤੋਂ ਆ ਕੇ ਲਾ ਸਕਦਾ ਲਾ ਦਿਆ ਕਰ, ਬਾਕੀ ਇੱਥੇ ਹੀ ਪੈ ਜਾ ਕਰ, ਨਹਾ ਧੋ ਕੇ ਇੱਥੋਂ ਹੀ ਕਾਲਜ ਵਗ ਜਾ ਕਰ। ਜੇ ਕੋਈ ਤੇਰੀ ਕਾਲਜ ਦੇ ਵਿੱਚ ਸਮੱਸਿਆ ਹੈ ਮੈਨੂੰ ਉਹ ਵੀ ਦੱਸ, ਮੈਂ ਵੀ ਦੂਰ ਕਰ ਦੂੰਗਾ, ਕਿਉਂਕਿ ਮੇਰੀ ਜਾਣ ਪਛਾਣ ਹੈ। ਉਹ ਕਹਿੰਦਾ ਜੀ ਮਿਹਰਬਾਨੀ ਹੈ, ਨਹੀਂ ਮੈਨੂੰ ਤਾਂ ਆਹੀ ਸਿਖਾ ਦਿਓ ਫਿਰ। ਚੰਗਾ ਕਹਿੰਦਾ। ਡਾਕਟਰ ਦੇ ਕੋਲੇ ਜਦੋਂ ਉਹ ਜਾਂਦਾ ਤੇ ਡਾਕਟਰ ਉਹਨੂੰ ਆਪਦੇ ਕੋਲੇ ਸੱਦ ਕੇ ਬਹਾ ਲੈਂਦਾ। ਕਹਿੰਦਾ ਟੀਕਾ ਟੱਲਾ ਜਾਂ ਦਵਾਈਆਂ ਤਾਂ ਮੇਰੀ ਗੈਰ ਹਾਜ਼ਰੀ ਵਿੱਚ ਵੀ ਤੁਸੀਂ ਦੇ ਸਕਦੇ ਹੋ, ਪਰ ਮੈਂ ਮਰੀਜ਼ ਦੀ ਜਦੋਂ ਬਿਮਾਰੀ ਸੁਣਦਾ ਸਮਝਦਾ ਉਦੋਂ ਧਿਆਨ ਦਿਆ ਕਰ ਵੀ ਮਰੀਜ਼ ਕੀ ਬਿਮਾਰੀ ਦੱਸਦਾ ਤੇ ਮੈਂ ਉਹਦੀ ਦਵਾਈ ਕੀ ਲਿਖਦਾ, ਤੇ ਇੱਕ ਕਾਪੀ ਪੈਨ ਆਪਦਾ ਲੈ ਲਾ ਤੇ ਉਹ ਨੋਟ ਕਰ ਲਿਆ। ਉਸੇ ਆਧਾਰ ਤੇ ਕਹਿੰਦਾ ਤੂੰ ਤਜਰਬਾ ਸ਼ੁਰੂ ਕਰਦੀ ਤੇ ਪ੍ਰੇਮ ਸਿਆਂ ਫੇਲ ਨਹੀਂ ਹੁੰਦਾ। ਲਓ ਜੀ ਉਸ ਬੰਦੇ ਨੇ, ਉਸ ਮੁੰਡੇ ਨੇ ਇਹੀ ਕੰਮ ਸ਼ੁਰੂ ਕੀਤਾ, ਤਿੰਨ ਸਾਲ ਉਹਨੇ ਲਾਏ। ਬੀਏ ਕਰਨ ਤੋਂ ਬਾਅਦ ਜਦੋਂ ਸਾਡਾ ਰਿਜ਼ਲਟ ਆ ਗਿਆ, ਉਸ ਤੋਂ ਬਾਅਦ ਕਿਉਂ ਰਿਜ਼ਲਟ ਚਾਰ ਮਹੀਨਿਆਂ ਬਾਅਦ ਆਇਆ ਤੇ ਮੈਂ ਉਹਨੂੰ ਪੁੱਛਿਆ, ਕਹਿੰਦਾ ਬਾਈ ਨਾਲੇ ਤਾਂ ਕਰ ਲਈ ਦੁਕਾਨ ਟੇਲਰ ਮਾਸਟਰ ਦੀ ਘਰੇ, ਤੇ ਉਸੇ ਦੁਕਾਨ ਦੇ ਵਿੱਚ ਰੱਖ ਲਈਆਂ ਦਵਾਈਆਂ। ਜੇ ਕੋਈ ਗਾਹਕ ਦਵਾਈਆਂ ਵਾਲਾ ਆ ਜਾਂਦਾ ਤਾਂ ਦਵਾਈਆਂ ਦੇ ਦਿੰਦੇ ਆ, ਟੀਕੇ ਵਾਲਾ ਆ ਗਿਆ ਟੀਕਾ ਲਾ ਦਿੰਦੇ ਆ, ਤੇ ਜੇ ਕੋਈ ਕੱਪੜੇ ਵਾਲੀ ਮਸ਼ੀਨ ਤਾਂ ਫਿਰ ਕਹਿੰਦਾ ਦੋ ਉਂਗਲਾਂ ਨਾਲ ਚੱਲੀ ਜਾਂਦੀ ਹੈ। ਤੇ ਹੁਣ ਕਹਿੰਦਾ ਸੁੱਖ ਨਾਲ ਚਾਰ ਪੰਜ ਸੌ ਰੁਪਈਆ ਰੋਜ਼ ਦਾ ਛਾਪ ਦਿੰਦਾ। ਮੈਂ ਕਿਹਾ ਠੀਕ ਹੈ, ਸਾਨੂੰ ਕੋਈ ਵਿਸ਼ਵਾਸ ਜਾਂ ਇੰਨਾ ਫੇਰ ਵੀ ਨਾ ਲੱਗੇ, ਫੇਰ ਵੀ ਮਨ ਦੇ ਵਿੱਚ ਜਾਵੇ ਵੀ ਐਵੇਂ ਮਾਰੀ ਜਾਂਦਾ ਹੈ। ਕੁਦਰਤੀ ਇੱਕ ਦਿਨ ਉਹਨਾਂ ਦੇ ਘਰੇ ਸਾਡਾ ਜਾਣਾ ਆਉਣਾ ਹੋ ਗਿਆ। ਹਾਂ, ਉਧਰ ਕਿਤੇ ਗਿਆ ਸੀ ਮੈਂ ਰਿਸ਼ਤੇਦਾਰੀ ਚ ਗਾਹਾਂ ਅੱਗੇ, ਤੇ ਮੈਂ ਕਿਹਾ ਚੱਲ ਵੀ ਅੱਜ ਪ੍ਰੇਮ ਦਾ ਵੀ ਗੱਪਸ਼ਪ ਦੇਖ ਕੇ ਆਉਂਦੇ ਆ। ਤੇ ਮਿੱਤਰੋ ਜਦੋਂ ਮੈਂ ਤਹਾਂ ਨਿਗਾਹ ਮਾਰੀ ਤੇ ਮੇਰੀ ਪੱਗ ਸਿਰ ਤੋਂ ਲਹਿਣ ਨੂੰ ਤਿਆਰ ਸੀ। ਤਿੰਨ ਮੰਜ਼ਲੀ ਕੋਠੀ ਉਸ ਬੰਦੇ ਦੀ ਪਾਈ ਹੋਈ ਸੀ, ਸਾਰੇ ਦੇ ਵਿੱਚ ਸੰਗਮਰਮਰ ਲੱਗਿਆ ਹੋਇਆ ਸੀ।
ਸਾਰੀ ਕੋਠੀ ਦੇ ਵਿੱਚ ਸੰਗਮਰਮਰ ਲੱਗਿਆ ਹੋਇਆ ਸੀ। ਕਹਿੰਦਾ ਆਹ ਦਸਾਂ ਨੌਆਂ ਦੀ ਕਿਰਤ ਕਮਾਈ ਹੈ, ਕੋਈ ਦੋ ਨੰਬਰ ਦੀ ਕਮਾਈ ਨਹੀਂ। ਤੇ ਮੇਰੇ ਬੈਠੇ ਬੈਠੇ ਤਿੰਨ ਚਾਰ ਗਾਹਕ, ਕੋਈ ਕੱਪੜੇ ਵਾਲਾ, ਕੋਈ ਦਵਾਈ ਲੈਣ ਵਾਲਾ, ਆਈ ਜਾਵੇ ਤੇ ਮੁੜੀ ਜਾਵੇ, ਆਈ ਜਾਵੇ ਤੇ ਮੁੜੀ ਜਾਵੇ। ਕਹਿੰਦਾ ਮੈਨੂੰ ਤਾਂ ਹੁਣ ਸਿਰ ਖੁਰਕਣ ਦੀ ਵਿਹਲ ਵੀ ਨਹੀਂ, ਤੇ ਮੇਰਾ ਤਾਂ ਕੈਨੇਡਾ ਇੱਥੇ ਹੀ ਬਣਿਆ ਪਿਆ। ਇਸ ਤਰ੍ਹਾਂ ਦੀ ਸਿੱਖਿਆ ਜਿਹੜੀ ਸਿੱਖਿਆ ਦੇਖੋ ਮੈਂ ਵੀ ਲਈ ਸੀ, ਬਾਣੀਏ ਤੋਂ ਲਈ ਸੀ, ਪਰ ਉਹਦੀ ਸਿੱਖਿਆ ਜਿਹੜੀ ਮੇਰੇ ਕੰਮ ਨਾ ਆਈ। ਦੂਜਾ ਨੰਬਰ ਇਹ ਸੀ ਵੀ ਮੈਂ ਇੱਧਰ ਦੁੱਧ ਦਾ ਧੰਦਾ ਸ਼ੁਰੂ ਕਰੀ ਬੈਠਾ ਸੀ, ਉਹਦਾ ਭੁਗਤਾਨ ਕਰਨਾ, ਦੁੱਧ ਦੇ ਨਵੇਂ ਗਾਹਕ ਜੋੜਨੇ, ਜਿਹੜਾ ਪਹਿਲਾਂ ਆ ਕੇ ਜਿਹੜੇ ਕੋਈ ਘੰਟਾ ਬਚਦਾ ਸੀ ਮੇਰੇ ਕੋਲ, ਉਹ ਭਾਂਡੇ ਵਗੈਰਾ ਸਾਫ਼ ਕਰਨੇ, ਇਹ ਵੀ ਮੇਰੀ ਮਜਬੂਰੀ ਸੀ। ਜੇ ਮੇਰੀ ਇਹ ਮਜਬੂਰੀ ਨਾ ਹੁੰਦੀ ਤਾਂ ਸ਼ਾਇਦ ਮੈਂ ਉਸ ਪਾਸੇ ਵਗ ਜਾਂਦਾ। ਲਓ ਜੀ, ਇਸ ਤੋਂ ਬਾਅਦ ਇੱਕ ਸਾਡੇ ਨਾਲ ਮੇਰਾ ਬੇਲੀ, ਯਾਰ ਬੇਲੀ ਸੀ, ਉਹ ਵੀ ਉਹ ਗਾਟ ਵਾਲੀ ਤੋਂ ਬਲਦੇਵ ਸਿੰਘ ਸੀ। ਉਹ ਮੈਨੂੰ ਕਹਿੰਦਾ ਵੀ ਫੌਜ ਦੇ ਵਿੱਚ ਭਰਤੀ ਖੁੱਲ੍ਹੀ ਹੈ ਤੇ ਮਿੱਤਰਾ ਵਧੀਆ ਰਹੇਗਾ, ਆਹ ਡੈਰੀਆਂ ਸੁਸਾਇਟੀਆਂ ਸੂਟੀਆਂ ਛੱਡ। ਮੈਂ ਕਿਹਾ ਯਾਰ ਮੇਰੀ ਤਾਂ ਹੁਣ ਨਾ ਤਾਂ ਛਾਤੀ ਆਉਂਦੀ ਸੀ, ਮੈਂ ਕਮਜ਼ੋਰਾ ਜਿਹਾ ਪਹਿਲੇ ਦਿਨੋਂ ਹੀ ਸਾਂਗਾ, ਤੇ ਨਾ ਮੈਥੋਂ ਇਹ ਤੇਰੇ ਟੈਸਟ ਪਾਸ ਹੋਣੇ ਆ। ਉਹ ਕਹਿੰਦਾ ਟੈਸਟਾਂ ਟੂਸਟਾਂ ਨੂੰ ਛੱਡ, ਮੇਰੇ ਪਿੰਡ ਦਾ ਇੱਥੇ ਇੱਕ ਫੌਜ ਦੇ ਵਿੱਚ ਬ੍ਰਿਗੇਡੀਅਰ ਹੈ, ਬਹੁਤ ਵੱਡਾ ਅਫਸਰ ਹੈ, ਤੇ ਮੇਰਾ ਪਿਓ ਉਹਦੇ ਕੋਲੇ ਜਾ ਕੇ ਆਇਆ ਤੇ ਮੈਂ ਜਾਣਾ ਤੇ ਤੂੰ ਮੇਰੇ ਨਾਲ ਚੱਲ ਵੜ। ਲਓ ਜੀ, ਮੈਂ ਉਸ ਬੰਦੇ ਦੀ ਸੁਣ ਕੇ ਗੱਲ ਨਾਲ ਉਹਦੇ ਤਿਆਰ ਹੋਇਆ, ਨਾਲ ਤਿਆਰ ਹੋਇਆ ਤੇ ਮੈਂ ਘਰੇ ਪੁੱਛਿਆ, ਘਰ ਦੇ ਕਹਿੰਦੇ ਨਹੀਂ ਬਈ ਫੌਜ ਦੀ ਕਾਹਦੀ ਨੌਕਰੀ ਹੈ, ਗੋਲੀ ਦੇ ਮੂੰਹ 'ਚ, ਨਾ ਬਈ ਨਾ, ਹੋਰ ਕੰਮ ਥੋੜ੍ਹੇ ਐ, ਆਪਾਂ ਖੇਤੀ ਕੀਤੀ ਐ, ਇੰਨੇ ਇੰਨੇ ਕਿੱਲਿਆਂ ਦੀ ਖੇਤੀ ਹੋਰ ਲੈ ਲਾ, ਵਾਹੀ ਤੇ ਲੱਗ, ਨੌਕਰੀ ਨਹੀਂ ਮਿਲਦੀ ਤਾਂ ਨੌਕਰੀ ਮਿਲੇ ਤਾਂ ਸਰਕਾਰੀ ਕਰ। ਨਹੀਂ, ਮੈਂ ਕਿਹਾ ਵੀ ਤਾਂ ਸਰਕਾਰੀ ਤਾਂ ਹੈ ਇਹ। ਕਹਿੰਦੇ ਨਹੀਂ ਫੌਜ ਵਾਲੀ ਤਾਂ ਨਹੀਂ। ਪਰ ਫੇਰ ਵੀ ਭਾਈ ਮੈਂ ਘਰਦਿਆਂ ਤੋਂ ਚੋਰੀ ਉਹਦੇ ਕੋਲੇ ਜਾ ਕੇ ਫੌਜ 'ਚ ਭਰਤੀ ਜਾ ਹੋਇਆ। ਫੌਜ 'ਚ ਭਰਤੀ ਹੋਇਆ, ਇਹ ਗੱਲ ਹੈਗੀ ਜੀ ਉੱਨੀ ਸੌ ਇਕਹੱਤਰ ਦੀ। ਉੱਨੀ ਸੌ ਇਕਹੱਤਰ ਦੇ ਵਿੱਚ ਭਾਈ ਜੀ ਜੰਗ ਲੱਗ ਗਈ ਹਿੰਦੁਸਤਾਨ ਤੇ ਪਾਕਿਸਤਾਨ ਦੀ, ਬੰਗਲਾਦੇਸ਼ ਦੇ ਪਿੱਛੇ। ਤੇ ਪਹਿਲੇ ਦਿਨ ਹੀ ਸਾਨੂੰ ਸਾਡੀ ਭਰਤੀ ਬਠਿੰਡੇ ਹੋਈ ਤੇ ਪਹਿਲੇ ਦਿਨ ਹੀ ਸਾਨੂੰ ਭੇਜ ਦਿੱਤਾ ਜੀ ਉਹਦੇ ਉੱਤੇ, ਸਟੇਸ਼ਨ ਉੱਤੇ। ਕੁਝ ਬੰਦੇ ਪੁਲਿਸ ਵਾਲੇ ਦੇ ਦਿੱਤੇ ਸਾਨੂੰ ਵੀ ਕੇਰਾਂ ਹਲੇ ਤੁਸੀਂ ਇੱਥੇ ਹੀ ਚੱਲੋ, ਜਿੰਨਾ ਚਿਰ ਜੰਗ ਚੱਲਦੀ ਹੈ, ਉਹ ਤੋਂ ਬਾਅਦ ਤੁਹਾਨੂੰ ਟ੍ਰੇਨਿੰਗ ਦਿੱਤੀ ਜਾਊਗੀ। ਚਲੋ ਜੀ ਠੀਕ ਹੈ। ਅਸੀਂ ਭਾਈ ਡੰਡੇ ਫੜੇ ਹੱਥਾਂ 'ਚ ਤੇ ਲੈਫਟ ਹੈਂਡ ਲੈਫਟ ਹੈਂਡ, ਸਾਵਧਾਨ ਸਾਵਧਾਨ, ਡੰਡੇ ਖੜਕਾਉਂਦੇ ਫਿਰੇ।
ਇੱਕ ਢਾਬੇ ਦੇ ਉੱਤੋਂ ਸਾਡਾ ਜਿਹੜਾ ਅਫਸਰ ਸੀ, ਉਹਨੇ ਕਹਿ ਦਿੱਤਾ ਵੀ ਜੇ ਇਹ ਚਾਹ ਪੀਣ ਤਾਂ ਇਹਨਾਂ ਨੂੰ ਚਾਹ ਪਿਆ ਦੀਂ ਤੇ ਕੱਪ ਲਿਖ ਲਈਂ, ਪੈਸੇ ਮੈਂ ਤੜਕੇ ਦੇ ਜੂੰਗਾ। ਚਲੋ ਜੀ, ਰਾਤ ਨੂੰ ਹੁਣ ਚਾਹ ਦੀ ਤਾਂ ਭਾਈ ਲੋੜ ਪਈ ਸਾਨੂੰ, ਅਸੀਂ ਦੋ ਤਿੰਨ ਵਾਰੀ ਚਾਹ ਪੀ ਲਈ। ਚਾਹ ਪੀ ਕੇ ਅਸੀਂ ਫੇਰ ਤੜਕੇ ਦਿਨ ਚੜ੍ਹਾਇਆ ਛੇ ਵਜੇ, ਛੇ ਸਵਾ ਛੇ ਵਜੇ ਸਾਡੀ ਉੱਥੋਂ ਡਿਊਟੀ ਆਫ ਹੋ ਗਈ, ਜਾਣੀ ਸਾਨੂੰ ਛੁੱਟੀ ਦੇ ਦਿੱਤੀ ਵੀ ਤੁਸੀਂ ਜਾ ਕੇ ਕਿਲ੍ਹਾ ਹੈ ਇੱਕ ਬਠਿੰਡੇ ਸ਼ਹਿਰ ਦੇ ਵਿਚਾਲੇ, ਵੀ ਉਸ ਕਿਲ੍ਹੇ ਦੇ ਵਿੱਚ ਕਮਰੇ ਵੀ ਹੈਗੇ, ਉੱਥੇ ਮੰਜੇ ਵੀ ਪਏ ਐ, ਉੱਥੇ ਜਾ ਕੇ ਆਰਾਮ ਕਰ ਲਓ ਤੇ ਰਾਤ ਨੂੰ ਫੇਰ ਤੁਹਾਡੀ ਡਿਊਟੀ ਆਉਣੀ ਹੈ। ਅਸੀਂ ਕਿਲ੍ਹੇ ਦੇ ਵਿੱਚ ਪਹੁੰਚੇ ਹੀ ਸੀ ਤੇ ਰੇਲਵੇ ਸਟੇਸ਼ਨ ਉੱਤੇ ਤਿੰਨ ਬੰਬ ਵੱਜੇ। ਇੱਕ ਥਰਮਲ ਕੋਲੇ ਜਾ ਵੱਜਿਆ, ਲਾਲਾ ਲਾਲਾ ਹੋ ਗਈ ਸ਼ਹਿਰ ਦੇ ਵਿੱਚ। ਫੋਨ ਵਗੈਰਾ ਤਾਂ ਹੈ ਨਹੀਂ ਸੀ, ਪਰ ਫੇਰ ਵੀ ਜਿਹੜੀ ਇਹੋ ਜਿਹੀ ਹਵਾ ਹੁੰਦੀ ਹੈ ਨਾ, ਇਹੋ ਜਿਹੀ ਗੱਲ ਹੁੰਦੀ ਹੈ, ਉਹ ਜੰਗਲ ਦੀ ਅੱਗ ਵਾਂਗੂ ਫੈਲਦੀ ਹੈ। ਸਾਡੇ ਤੱਕ ਵੀ ਗੱਲ ਆ ਗਈ। ਤਾਂ ਮੇਰੇ ਨਾਲ ਦਾ ਸਾਥੀ ਜਿਹੜਾ ਬੋਲਿਆ, ਕਹਿੰਦਾ ਆਪਣੀ ਵਧੀ ਸੀ, ਜਿਹੜੇ ਆਪਾਂ ਡਿਊਟੀ ਵੀ ਆਪਣੀ ਸਟੇਸ਼ਨ ਤੇ ਸੀ ਤੇ ਬੰਬ ਵੀ ਉੱਥੇ ਵੱਜੇ ਦੱਸਦੇ ਆ, ਜਿਹੜੇ ਆਪਾਂ ਬਚ ਕੇ ਆ ਗਏ। ਲਓ ਜੀ ਮਿੱਤਰੋ, ਇਸ ਗੱਲ ਦੀ ਸ਼ਾਮ ਤੱਕ ਇਹ ਗੱਲ ਸਾਡੇ ਪਿੰਡ ਤੱਕ ਵੀ ਪਹੁੰਚ ਗਈ ਤੇ ਰਾਤੇ ਰਾਤ ਅਜਿਹਾ ਪਤਾ ਨਹੀਂ ਕੀ ਸੁਪਨਾ ਆਇਆ ਕਿ ਕਿਸੇ ਨੂੰ ਉੱਥੇ ਗੱਡੀ ਵਾਲੇ ਕਿਸੇ ਬੰਦੇ ਨੇ ਆ ਦੱਸਿਆ ਮੇਰੇ ਪਿੰਡ ਦੇ ਨੇ ਵੀ ਤੁਹਾਡਾ ਮੁੰਡਾ ਤਾਂ ਉੱਥੇ ਸੀ। ਤਾਂ ਰਾਤੇ ਰਾਤ ਮੇਰਾ ਪਿਓ ਤੇ ਇੱਕ ਉਹਦਾ ਦੋਸਤ ਜਾ ਕੇ ਮੈਨੂੰ ਉੱਥੋਂ ਲੈ ਆਏ। ਮੇਰੀ ਜਾਣੀ ਛੁੱਟੀ ਕਰਾਤੀ, ਨਾਂ ਕਟਵਾ ਦਿੱਤਾ ਵੀ ਨਹੀਂ, ਅਸੀਂ ਨਹੀਂ ਮੁੰਡਾ ਇਹਦੇ ਵਿੱਚ ਲਾਉਂਦੇ। ਇਸ ਤਰ੍ਹਾਂ ਦੋਸਤੋ, ਇਹ ਜਿਹੜੀ ਫੌਜ ਦੀ ਨੌਕਰੀ ਸੀ, ਜਾਣੀ ਇਹ ਵੀ ਮੇਰੇ ਹੱਥੋਂ ਗਈ। ਹੋ ਸਕਦਾ ਹੈ ਵੀ ਇਹ ਤੋਂ ਬਾਅਦ ਨੌਕਰੀ ਕਰਦਾ ਮੈਂ ਕਿੱਥੇ ਜਾਂਦਾ ਜਾਂ ਪਹਿਲਾਂ ਰੱਬ ਨੂੰ ਪਿਆਰਾ ਹੋ ਜਾਂਦਾ, ਇਹ ਤਾਂ ਪਰਮਾਤਮਾ ਨੂੰ ਪਤਾ ਹੈ। ਪਰ ਜੋ ਵੀ ਕੁਝ ਬੰਦੇ ਦੇ ਨਸੀਬਾਂ ਵਿੱਚ ਲਿਖਿਆ ਹੁੰਦਾ ਹੈ, ਜੋ ਸੱਚੇ ਕਰਤਾਰ ਨੇ ਲਿਖਿਆ ਹੁੰਦਾ ਹੈ, ਉਹ ਸੋ ਭੁਗਤਣਾ ਪੈਂਦਾ ਹੈ। ਸੋ ਮਿੱਤਰੋ ਦੋਸਤੋ, ਜਿਹੜੀ ਅਗਲੀ ਗੱਲ ਹੈ ਇਹ ਤੋਂ ਗਾਹਾਂ, ਉਹ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਕੱਲ੍ਹ ਨੂੰ ਰਿਲੀਜ਼ ਕਰਾਂਗੇ, ਕੱਲ੍ਹ ਨੂੰ ਤੁਹਾਨੂੰ ਦੱਸਾਂਗੇ। ਅੱਜ ਬਸ ਇੰਨਾ ਹੀ।